ਦੋ ਹਜ਼ਾਰ ਤੇਈ ਦੇ ਵਿੱਚ ਵੀ ਐਦੋਂ ਮਾੜਾ ਹਾਲਾਤ ਸੀਗਾ, ਕੋਈ ਨਹੀਂ ਆਇਆ, ਨਾ ਕੋਈ ਕਿਸੇ ਦੀ ਗੱਲ ਸੁਣਦਾ ਵਾ।
ਹਾਂ। ਅੱਛਾ। ਹਾਂ। ਹਾਂ।
ਜਿਹੜਾ ਕੋਈ ਚਲੇ ਜਾਂਦਾ ਵਾ ਉਹਦੀ ਗੱਲ ਸੁਣਵਾਈ ਆ, ਦੂਜੇ ਦੀ ਕੋਈ ਸੁਣਵਾਈ ਨਹੀਂ ਹੈਗੀ।
ਹੂੰ। ਪਿਛਲੀ ਜਿਹੜਾ ਅਠਾਰਾਂ ਸੌ ਸੈਂਟਰ ਵੱਲੋਂ ਆਇਆ, ਉਹ ਵੀ ਨਹੀਂ ਮਿਲਿਆ ਅੱਧਿਆਂ ਨੂੰ?
ਉਹ ਅੱਧਿਆਂ ਨੂੰ ਨਹੀਂ ਜੀ ਮਿਲਿਆ, ਅੱਧਿਆਂ ਕੁ ਨੂੰ ਮਿਲਿਆ ਜ਼ਰੂਰ, ਇਹ ਗੱਲ ਗਲਤ ਨਹੀਂ ਕਰਨੀ, ਅੱਧਿਆਂ ਕੁ ਨੂੰ ਜ਼ਰੂਰ ਮਿਲ ਗਿਆ ਸੀਗਾ।
ਹਾਂ। ਹਾਂ। ਜਿਹੜੇ ਚਹੇਤੇ ਸਰਕਾਰ ਦੇ।
ਅੱਧੇ ਕੁ ਬੰਦੇ ਨਹੀਂ, ਚੇਤੇ ਦੇ ਨਹੀਂ ਕਿਹਾ ਜਾ ਸਕਦਾ ਮਖੂ ਸਾਹਿਬ, ਗੱਲ ਕਰੀਏ ਤੋਲ ਕੇ ਜੇ ਪਰੇ 'ਚ ਖਲੋਣਾ ਇਹਦੇ।
ਹਾਂ। ਹੂੰ।
ਮਸਲਾ ਇਹ ਆ ਵੀ ਇਹ ਜਿਹੜੇ ਏਰੀਏ ਨੇ ਨਾ ਜੀ, ਖਾਸ ਕਰਕੇ ਜਿਹੜਾ ਤੁਹਾਡੇ ਵਾਲਾ ਪਾਸੇ ਦਾ ਏਰੀਆ ਵਾ, ਇਹਦੇ ਮੁਸ਼ਤਰਕਾ ਖਾਤੇ ਬਹੁਤ ਜ਼ਿਆਦੇ ਤੇ ਵੱਡੇ ਖਾਤੇ ਨੇ।
ਹੂੰ। ਹੂੰ। ਹਾਂ, ਵੱਡੇ ਖਾਤੇ ਨੇ।
ਜਿਹੜੇ ਬੰਦੇ ਜਿਵੇਂ ਉਹਨੇ ਭਾਜੀ ਹੋਰੀ ਕਹਿੰਦੇ ਵੀ ਅਸੀਂ ਚੰਡੀਗੜ੍ਹ ਚਲੇ ਗਏ, ਇਹ ਇਹਨਾਂ ਦੇ ਬਜ਼ੁਰਗ ਚਲੇ ਗਏ, ਇਹਨਾਂ ਚੌਂ ਭੈਣ ਭਰਾਵਾਂ ਦੇ ਨਾਂ ਜ਼ਮੀਨ ਚੜ੍ਹ ਗਈ, ਕਿਸੇ ਦੇ ਨਾਂ ਚੜ੍ਹ ਗਈ।
ਹਾਂ।
ਮਸਲਾ ਉਦੋਂ ਵੀ ਇਹੋ ਸੀ, ਮੈਂ ਵਿਸ਼ੇਸ਼ ਮਸਲਾ ਉਠਾਉਣਾ ਚਾਹੁੰਦਾ ਏ ਵੀ ਉਦੋਂ ਵੀ ਮਸਲਾ ਇਹੋ ਸੀ ਤਾਂ ਲੋਕ ਪੈਸਿਆਂ ਤੋਂ ਰਹਿ ਗਏ ਸੀ, ਹੁਣ ਵੀ ਮਸਲਾ ਇਹੋ ਹੀ ਜੇ।
ਹਾਂ। ਮੁਸ਼ਤਰਕੇ ਖਾਤੇ ਵੀ ਇੱਕ ਕਾਰਨ ਬਣਦੇ ਨੇ।
ਇਹ ਕਾਰਨ ਬਣਦੇ ਨੇ, ਕੁੜੀਆਂ ਦੇ ਨਾਂ ਜ਼ਮੀਨਾਂ ਚੜ੍ਹ ਗਈਆਂ, ਕੁੜੀਆਂ ਦੇ ਨਾਂ ਜ਼ਮੀਨਾਂ ਚੜ੍ਹ ਗਈਆਂ, ਦੂਜਿਆਂ ਦੇ ਨਾਂ ਚੜ੍ਹ ਗਈਆਂ, ਭਰਾਵਾਂ ਦੇ ਨਾਂ ਚੜ੍ਹ ਗਈਆਂ, ਜਵਾਈਆਂ ਦੇ ਨਾਂ ਚੜ੍ਹ ਗਈਆਂ, ਦੋਹਤਰਿਆਂ ਦੇ ਨਾਂ ਚੜ੍ਹ ਗਈਆਂ।
ਉਹ ਡਾਕੂਮੈਂਟਸ ਜਿਹੜੀ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ। ਹਾਂ, ਸੱਚ ਹੈ ਜੀ।
ਮਸਲਾ ਇਹ ਬਣਿਆ ਜੀ, ਹੁਣ ਵੀ ਇਹ ਮਸਲਾ ਜੀ, ਹੁਣ ਵੀ ਇਹੋ ਹੀ ਬਣਨਾ ਵਾ ਵੀ ਪੈਸੇ ਨਹੀਂ ਜੇ ਮਿਲਣੇ ਲੋਕਾਂ ਨੂੰ।
ਹੂੰ।